ਜਗ ਰਚਨਾ ਸਭ ਝੂਠ ਹੈ।
ਜਾਨ ਲਿਓ ਰੇ ਮੀਤਾ,
ਕਹਿ ਨਾਨਕ ਥਿਰ ਨਾ ਰਹੈ।
ਜਿਉ ਬਾਲੂ ਕੀ ਪੀਤਾ।
ਰਾਮ ਗਇਓ ਰਾਵਨ ਗਇਓ,
ਜਹ ਕੋ ਬਹੁ ਪਰਵਾਰ,
ਕਹੋ ਨਾਨਕ ਥਿਰ ਕਛ ਨਹੀਂ।
ਸੁਪਨੇ ਜਿਉ ਸੰਸਾਰ।
ਚਿੰਤਾ ਤਾ ਕੀ ਕੀਜੀਐ,
ਜੋ ਅਨਹੋਨੀ ਹੋਏ,
ਇਹੋ ਮਾਰਗ ਸੰਸਾਰ ਕੋ।
ਨਾਨਕ ਥਿਰ ਨਹੀਂ ਕੋਏ।
ਜੋ ਉਪਜਿਓ ਸੋ ਬਿਨਸ ਹੈ।
ਪਰੋ ਆਜ ਕੈ ਕਾਲ,
ਨਾਨਕ ਹਰ ਗੁਣ ਗਾਏ ਲੇ।
ਛਾੜ ਸਗਲ ਜੰਜਾਲ।
ਦੋਹਰਾ। ਬਲ ਛੁਟਕਿਓ ਬੰਧਨ ਪਰੇ।
ਕਛੂ ਨ ਹੋਤ ਉਪਾਏ,
ਕਹੋ ਨਾਨਕ ਆਪੇ ਓਟ ਹਰ।
ਗਜ ਜਿਉ ਹੋ ਸਹਾਏ।
ਬਲ ਹੋਆ ਬੰਧਨ ਛੁਟੇ।
ਸਭ ਕਿਛ ਹੋਤ ਉਪਾਏ।
ਨਾਨਕ ਸਭ ਕਿਛ ਤੁਮਰੈ ਹਾਥ ਮੈਂ।